ਗਿਆ। ਦੱਸ ਦਈਏ ਕਿ lateral entry ਦਾ ਇਸ਼ਤਿਹਾਰ ਸਰਕਾਰ ਦੇ ਵੱਲੋਂ ਰੱਦ ਕੀਤਾ ਗਿਆ ਤੇ ਪ੍ਰਧਾਨ ਮੰਤਰੀ ਮੋਦੀ ਦੇ ਨਿਰਦੇਸ਼ਾਂ ਤੇ ਇਸ਼ਤਿਹਾਰ ਤੇ ਰੋਕ ਲਾਈ ਗਈ ਹੈ। Department of Personnel and Training ਮੰਤਰੀ ਡਾਕਟਰ ਜਤਿੰਦਰ ਸਿੰਘ ਨੇ ਇਹ ਚਿੱਠੀ ਲਿਖੀ ਹੈ। UPSC ਚੇਅਰਮੈਨ ਨੂੰ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਖੁਦ ਦਖਲ ਦਿੱਤਾ ਗਿਆ ਤੇ UPSC ਦੇ ਵਿੱਚ ਸਿੱਧੀ ਭਰਤੀ ਦਾ ਇਸ਼ਤਿਹਾਰ ਰੱਦ ਕਰ ਦਿੱਤਾ ਗਿਆ ਹੈ। ਤਾਂ ਵੱਡੀ ਖਬਰ ਹੈ, UPSC ਦੇ ਵਿੱਚ ਸਿੱਧੀ ਭਰਤੀ ਦਾ ਇਸ਼ਤਿਹਾਰ ਰੱਦ ਕੀਤਾ ਗਿਆ। lateral entry ਦਾ ਇਸ਼ਤਿਹਾਰ ਸਰਕਾਰ ਦੇ ਵੱਲੋਂ ਰੱਦ ਕੀਤਾ ਗਿਆ ਹੈ। PM ਦੇ ਨਿਰਦੇਸ਼ਾਂ ਤੇ ਇਸ਼ਤਿਹਾਰ ਤੇ ਰੋਕ ਲਾ ਦਿੱਤੀ ਗਈ ਹੈ। ਦੱਸ ਦਈਏ ਕਿ Department of Personnel and Training ਮੰਤਰੀ ਡਾਕਟਰ ਜਤਿੰਦਰ ਸਿੰਘ ਨੇ ਚਿੱਠੀ ਲਿਖੀ ਹੈ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਮੌਜੂਦ ਨੇ। ਵਿਨੇਸ਼, ਪੂਰਾ ਮਾਮਲਾ ਸਮਝਣਾ ਚਾਹਾਂਗੇ, ਕੀ ਅਪਡੇਟ?
ਰਣਬੀਰ, ਇਹ ਮਾਮਲਾ ਇਹ ਹੈ ਕਿ 17 ਤਰੀਕ ਨੂੰ ਇੱਕ ਕੇਂਦਰ ਸਰਕਾਰ ਨੇ, ਯੂਨੀਅਨ ਗਵਰਨਮੈਂਟ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ ਸੀਗਾ ਸਾਰੇ ਅਖਬਾਰਾਂ ਦੇ ਵਿੱਚ ਵੀ ਉਹ ਜਿਹੜੇ ਹੈ, ਜਿਹੜੇ ਸੈਕਟਰੀ ਲੈਵਲ ਤੇ, ਜੁਆਇੰਟ ਸੈਕਟਰੀ ਲੈਵਲ ਤੇ ਯੂਨੀਅਨ ਗਵਰਨਮੈਂਟ ਵਿੱਚ ਜਿਹੜੇ ਆਫੀਸਰ ਹੁੰਦੇ ਆ, ਜਿਹੜੇ ਯੂਜ਼ਲੀ IAS ਹੁੰਦੇ ਆ, ਜਿਨ੍ਹਾਂ ਨੇ UPSC crack ਕੀਤਾ ਹੁੰਦਾ ਹੈ, ਉਹਨਾਂ ਲਈ ਉਹ lateral entry ਮੰਗ ਰਹੇ ਆ ਵੀ ਕੋਈ ਵੀ ਆ ਕੇ ਜਿਹੜਾ ਐਕਸਪਰਟ ਹੋਵੇ ਸਪੈਸੀਫਿਕ ਫੀਲਡ ਦਾ, ਉਹ ਜਾ ਕੇ ਅਪਲਾਈ ਕਰ ਸਕਦਾ ਹੈ। ਗਵਰਨਮੈਂਟ ਉਹਦਾ ਇੰਟਰਵਿਊ ਲਊਗੀ ਤੇ ਫਿਰ ਜੇ ਇੰਟਰਵਿਊ 'ਚ ਉਹ ਕ੍ਰੈਕ ਹੋ ਜਾਂਦਾ, ਸਿਲੈਕਟ ਹੋ ਜਾਂਦਾ ਹੈ, ਤਾਂ ਗਵਰਨਮੈਂਟ ਉਹਨੂੰ ਹਾਇਰ ਕਰ ਲਊਗੀ। ਇਹਨੂੰ ਕਹਿੰਦੇ ਆ lateral entry. Lateral entry ਦਾ ਮਤਲਬ ਹੈ ਵੀ ਕੋਈ ਵੀ ਜਿਹੜਾ ਪਰਸਨ ਹੈ ਜਿਹਨੇ IAS, UPSC ਨਹੀਂ ਕੀਤੀ ਹੋਈ, ਉਹ ਉੱਥੇ ਜਾ ਕੇ ਆਪਦਾ ਇੰਟਰਵਿਊ ਦਿੰਦਾ ਹੈ। ਐਕਸਪਰਟ ਹੋਵੇ ਕਿਸੇ ਸਪੈਸੀਫਿਕ ਫੀਲਡ ਦਾ, ਉਹ ਇੰਟਰਵਿਊ ਦਿੰਦਾ ਹੈ ਤੇ ਇੰਟਰਵਿਊ ਤੋਂ ਜੇ ਬਾਅਦ ਗਵਰਨਮੈਂਟ ਨੂੰ ਪਸੰਦ ਆ ਜਾਂਦਾ ਤਾਂ ਗਵਰਨਮੈਂਟ ਉਹਨੂੰ ਕੁਝ ਸਪੈਸੀਫਿਕ ਅਮਾਉਂਟ ਤੇ ਹਾਇਰ ਕਰ ਲੈਂਦੀ ਹੈ। ਇਸ ਤੋਂ ਬਾਅਦ ਇਹ ਜਦੋਂ ਇਸ਼ਤਿਹਾਰ 17 ਤਰੀਕ ਨੂੰ ਜਾਰੀ ਹੋਇਆ ਸੀਗਾ, ਇਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀਗਾ। ਓਪੋਜੀਸ਼ਨ ਪਾਰਟੀਆਂ ਨੇ ਤਾਂ ਵਿਰੋਧ ਕਰਨਾ ਹੀ ਹੈ, ਭਾਵੇਂ ਰਾਹੁਲ ਗਾਂਧੀ ਹੋਣ, ਭਾਵੇਂ ਮੱਲਿਕਾਰਜੁਨ ਖੜਗੇ ਹੋਣ, ਉਹਨਾਂ ਨੇ ਤਾਂ ਵਿਰੋਧ ਕਰਨਾ ਹੀ ਕਰਨਾ ਹੈ। ਜਿਹੜੇ ਸਰਕਾਰ ਦੇ ਸਹਿਯੋਗੀ ਦਲ ਹੈ, ਭਾਵੇਂ ਚਿਰਾਗ ਪਾਸਵਾਨ ਹੋਣ, ਭਾਵੇਂ JDU ਹੋਵੇ, ਭਾਵੇਂ TDP ਹੋਵੇ, ਉਹਨਾਂ ਨੇ ਵਿਰੋਧ ਸ਼ੁਰੂ ਕਰਤਾ ਸੀਗਾ ਕਿ ਜੇ lateral entry ਵੀ ਪਹਿਲੀ ਗੱਲ ਤਾਂ ਹੋਣੀ ਨਹੀਂ ਚਾਹੀਦੀ, ਕਿਉਂਕਿ ਜਿਹੜੇ IAS ਹੈ, UPSC ਹੈ, ਉਹਨਾਂ ਲਈ ਕੋਟਾ ਫਿਕਸ ਹੈ। ਇਨ ਕੇਸ ਜੇ ਤੁਸੀਂ lateral entry ਲੈ ਵੀ ਰਹੇ ਹੋ ਤਾਂ ਉਹਦੇ ਵਿੱਚ ਰਿਜ਼ਰਵੇਸ਼ਨ ਹੋਵੇ। ਚਿਰਾਗ ਪਾਸਵਾਨ ਨੇ ਵੀ ਕੱਲ ਸਟੇਟਮੈਂਟ ਦਿੱਤੀ ਸੀਗੀ ਕਿ ਉਹ ਗਵਰਨਮੈਂਟ ਦਾ ਪਾਰਟ ਹੈ ਤੇ ਇਸ ਦੇ ਵਿੱਚ ਜੇ lateral entry ਹੋ ਰਹੀ ਹੈ ਤਾਂ ਉਹਦੇ ਵਿੱਚ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਯਾਨੀ ਕਿ ਜੇ ਤੁਸੀਂ ਫ੍ਰੀਲਾਂਸਰ ਵੀ ਕਿਸੇ ਨੂੰ ਹਾਇਰ ਕਰ ਰਹੇ ਹੋ ਤਾਂ ਰਿਜ਼ਰਵੇਸ਼ਨ ਦੇ ਬਿਹਾਫ ਤੇ ਹਾਇਰ ਕਰੋ। ਤੇ ਸਰਕਾਰ ਨੂੰ ਇਸ ਦਾ ਕਾਫੀ ਤਿੱਖਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਤੇ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਲੈ ਕੇ ਸਰਕਾਰ ਬੈਕਫੁੱਟ ਤੇ ਨਜ਼ਰ ਆ ਰਹੀ ਸੀਗੀ ਤੇ ਉਹੀ ਹੋਇਆ। ਹੁਣ ਜਿਹੜੇ ਮਿਨਿਸਟਰ ਹੈ ਡਾਕਟਰ ਜਤਿੰਦਰ ਸਿੰਘ, ਉਹਨਾਂ ਨੇ UPSC ਦੀ ਚੇਅਰਪਰਸਨ ਹੈ ਪ੍ਰੀਤੀ ਸੂਦਨ, ਉਹਨਾਂ ਨੂੰ ਲੈਟਰ ਲਿਖ ਕੇ ਉਹਨਾਂ ਨੇ ਕਿਹਾ ਕਿ ਜਿਹੜਾ lateral entry ਤੇ ਆਬਜੈਕਸ਼ਨ ਹੋ ਰਹੀ ਹੈ, ਹਾਲਾਂਕਿ ਉਹਨਾਂ ਨੇ ਬੈਕਗ੍ਰਾਉਂਡ ਵੀ ਦਿੱਤੀ ਕਿ lateral entry ਦੀ ਰੈਕਮੈਂਡੇਸ਼ਨ ਕਦੋਂ ਕਦੋਂ, ਕਿਵੇਂ ਕਿਵੇਂ ਹੋਈ ਸੀ, ਕਿਵੇਂ ਇਸ ਦੀ ਸ਼ੁਰੂਆਤ ਹੋਈ ਸੀਗੀ, ਪਰ ਇਸ ਦੇ ਬਾਵਜੂਦ ਜਿਹੜੀ ਸਰਕਾਰ ਲੈਵਲ ਤੇ ਬੜੀ ਆਬਜੈਕਸ਼ਨ ਹੋ ਰਹੀ ਹੈ ਤੇ ਰਿਜ਼ਰਵੇਸ਼ਨ ਦੇਣਾ ਪੋਸੀਬਲ ਨਹੀਂ, ਇਸ ਲਈ ਉਹ ਰਿਕੁਐਸਟ ਕਰਦੇ ਆ ਕਿ ਜਿਹੜਾ ਉਹ ਇਸ਼ਤਿਹਾਰ ਹੈ ਉਸ ਨੂੰ ਰੱਦ ਕੀਤਾ ਜਾਵੇ। ਤੇ ਇਸ ਤਰੀਕੇ ਨਾਲ ਜਿਹੜਾ ਅੱਜ ਤੋਂ 3 ਦਿਨ ਪਹਿਲਾਂ ਇਸ਼ਤਿਹਾਰ ਜਾਰੀ ਹੋਇਆ ਸੀਗਾ, ਜਿਹੜਾ ਕਿਤੇ ਨਾ ਕਿਤੇ ਮੋਦੀ ਸਰਕਾਰ ਲਈ ਮੁਸੀਬਤ ਬਣ ਰਿਹਾ ਸੀਗਾ, ਉਸ ਨੂੰ ਇੱਕ ਲੈਟਰ ਦੇ ਰਾਹੀਂ ਸਰਕਾਰ ਨੇ ਰੱਦ ਕਰ ਦਿੱਤਾ ਹੈ।
ਬਿਲਕੁਲ ਵਿਨੇਸ਼, ਜਿਸ ਢੰਗ ਦੇ ਨਾਲ ਖਾਸ ਕਰ ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦੇ ਵੱਲੋਂ ਸਵਾਲ ਚੁੱਕੇ ਗਏ ਤੇ ਜਿਹੜੇ ਵਿਰੋਧੀ ਧਿਰ ਦੇ ਹੋਰ ਆਗੂਆਂ ਦੇ ਨਾਲ ਨਾਲ, ਜਿਵੇਂ ਤੁਸੀਂ ਵੀ ਦੱਸ ਰਹੇ ਹੋ ਕਿ ਸਰਕਾਰ ਦੇ ਵਿੱਚ ਜਿਹੜੇ ਸਹਿਯੋਗੀ ਦਲ ਨੇ, ਚਾਹੇ ਉਹ ਚਿਰਾਗ ਪਾਸਵਾਨ ਨੇ ਜਾਂ ਹੋਰ ਆਗੂ ਨੇ, ਉਹਨਾਂ ਨੇ ਵੀ ਇਸ ਤੇ ਸਵਾਲ ਚੁੱਕੇ, ਜਿਸ ਤੋਂ ਬਾਅਦ ਲੱਗਦਾ ਕਿ ਹੁਣ ਇਹ ਫੈਸਲਾ ਜਿਹੜਾ ਹੈ ਉਹ ਵਾਪਸ ਲੈਣਾ ਪਿਆ, ਇਹ ਵੀ ਕਾਰਨ ਨੇ ਇਸ ਦੇ।
ਦੇਖੋ, ਰਣਬੀਰ, ਜਿਵੇਂ ਜਦੋਂ ਇਸ ਦੇ 2024 ਦੀਆਂ ਚੋਣਾਂ ਦੇ ਨਤੀਜੇ ਆਏ ਸੀਗੇ, ਉਦੋਂ ਹੀ ਮੰਨਿਆ ਜਾ ਰਿਹਾ ਸੀਗਾ ਕਿ ਜਿਹੜੀ ਪਹਿਲਾਂ ਮੋਦੀ ਸਰਕਾਰ ਸੀ, bjp ਸਰਕਾਰ ਸੀ, ਹੁਣ ਐਨਡੀਏ ਸਰਕਾਰ ਹੋ ਗਈ ਹੈ ਤੇ ਐਨਡੀਏ ਦੇ ਘਟਕ ਦਲਾਂ ਦਾ, ਭਾਵੇਂ ਨਿਤਿਸ਼ ਕੁਮਾਰ ਹੋਣ, ਭਾਵੇਂ ਚਿਰਾਗ ਪਾਸਵਾਨ ਹੋਣ, ਭਾਵੇਂ ਟੀਡੀਪੀ ਹੋਵੇ, ਉਹਨਾਂ ਦਾ ਜਿਹੜਾ ਰੋਲ ਹੈ ਬਹੁਤ ਮਹੱਤਵਪੂਰਨ ਹੋਏਗਾ। ਤੇ ਹੁਣ ਕੋਈ ਵੀ ਸਰਕਾਰ ਨੇ ਫੈਸਲਾ ਲੈਣਾ ਹੈ ਤਾਂ ਆਪਦੇ ਜਿਹੜੇ ਸਹਿਯੋਗੀ ਦਲ ਹੈ ਉਹਨਾਂ ਨੂੰ ਕੌਨਫੀਡੈਂਸ ਲੈਣਾ ਪਊਗਾ। ਸ਼ਾਇਦ ਇਹੀ ਕਾਰਨ ਹੈ ਕਿ ਪਹਿਲੇ 2 ਦਿਨ ਜਦੋਂ ਆਪੋਜੀਸ਼ਨ ਪਾਰਟੀਆਂ ਵੱਲੋਂ ਵਿਰੋਧ ਹੋਇਆ ਤਾਂ ਉਦੋਂ ਸਰਕਾਰ ਨੇ ਇਸ ਤੇ ਕੋਈ ਰਿਐਕਸ਼ਨ ਨਹੀਂ ਦਿੱਤਾ, ਪਰ ਕੱਲ ਜਿਹੜੇ ਬੀਤੇ ਕੱਲ ਜਦੋਂ ਚਿਰਾਗ ਪਾਸਵਾਨ ਨੇ ਇਸ ਦਾ ਖੁੱਲ੍ਹ ਕੇ ਵਿਰੋਧ ਕੀਤਾ, ਜੇਡੀਯੂ ਵੱਲੋਂ ਖੁੱਲ੍ਹ ਕੇ ਵਿਰੋਧ ਕੀਤਾ ਗਿਆ, ਤੇ ਉਦੋਂ ਫਿਰ ਸਰਕਾਰ ਨੂੰ ਇਸ ਤੇ ਕੁਝ ਨਾ ਕੁਝ ਫੈਸਲਾ ਲੈਣਾ ਪਿਆ। ਤੇ ਇਹੀ ਕਾਰਨ ਹੈ ਕਿ ਚਿਰਾਗ ਪਾਸਵਾਨ ਦੇ ਵਿਰੋਧ ਤੋਂ ਬਾਅਦ 24 ਘੰਟੇ ਦੇ ਵਿੱਚ ਵਿੱਚ ਸਰਕਾਰ ਨੇ ਜਿਹੜਾ ਉਹ ਐਡਵਰਟਾਈਜ਼ਮੈਂਟ ਹੈ ਉਹਨੂੰ ਵਿਡਰਾਅ ਕਰ ਲਿਆ।
ਬਿਲਕੁਲ।